ਉਹ AC ਜਿਹੜਾ ਹੈਗਾ, ਇਹ ਇੱਕ ਫੈਸਿਲਿਟੀ ਆ ਸਾਡੇ ਵਾਸਤੇ।
ਹੂੰ
ਹੁਣ ਜੇ ਜੇ ਰੱਬ ਨੇ AC ਚਲਾਉਣਾ ਹੁੰਦਾ ਤਾਂ ਉਹ ਚਲਾਉਂਦਾ ਹੀ ਆ।
ਹੂੰ
ਜਦੋਂ ਰੱਬ AC ਚਲਾਉਂਦਾ, ਫਿਰ ਹੀਟਰ ਲਈ ਫਿਰਦੇ ਆ।
ਹੂੰ
ਗੱਡੀ 'ਚ ਅਸੀਂ ਬੈਠਦੇ ਆ, AC ਲੱਗਾ ਹੋਇਆ, ਪਰ ਜਦੋਂ ਸਾਨੂੰ ਪਤਾ ਵੀ ਹੁਣ ਅਸੀਂ ਘਰ ਕੋਲੇ ਪਹੁੰਚਣ ਵਾਲੇ ਆ, ਦਸ ਮਿੰਟ ਪਹਿਲਾਂ ਹੀ AC ਬੰਦ ਕਰ ਦਿਓ, ਥੋੜ੍ਹਾ ਸ਼ੀਸ਼ਾ ਡਾਊਨ ਕਰ ਲਓ, ਤਾਂ ਕਿ ਜਦੋਂ ਅਸੀਂ ਗੱਡੀ 'ਚੋਂ ਬਾਹਰ ਨਿਕਲੀਏ ਤਾਂ ਉਹ ਬਾਹਰਲੇ ਵਾਤਾਵਰਨ ਦਾ ਟੈਂਪਰੇਚਰ ਦਾ ਸਾਡੀ ਬਾਡੀ 'ਤੇ ਪ੍ਰਭਾਵ ਗਲਤ ਨਾ ਹੋਵੇ।
ਹੂੰ ਹੂੰ
ਔਰ ਬਹੁਤਾ ਚਿੱਲ AC ਨਾ ਚਲਾਓ, ਤਾਂ ਕਿ ਸਾਨੂੰ ਜਿਹੜਾ ਸਾਡੇ ਗੋਡੇ ਹੀ ਜੁੜ ਜਾਣ, ਮੋਢੇ ਹੀ ਜੁੜ ਜਾਣ, ਕਿਉਂਕਿ ਸਾਡੀ ਬਾਡੀ ਦੇ ਵਿੱਚ ਹੈ ਕੀ ਆ?
ਹੂੰ ਹੂੰ
ਸਾਈਨੋਵਲ ਫਲੂਇਡ ਹੈ।
ਹੂੰ
ਜਦੋਂ ਫਲੂਇਡ ਜੰਮੂਗਾ ਤਾਂ ਨੈਚੁਰਲੀ ਹੈ ਕਿ ਉਹ ਨੁਕਸਾਨ ਸਾਨੂੰ ਸਾਡੀ ਬਾਡੀ ਨੂੰ ਝੱਲਣਾ ਹੀ ਪਊਗਾ। ਕਿਸੇ ਨੂੰ ਐਸਿਡਿਟੀ ਹੋ ਗਈ, ਕਿਸੇ ਨੂੰ ਜੋੜਾਂ 'ਚ ਦਰਦ ਹੋ ਗਿਆ, ਕਿਸੇ ਨੂੰ ਮਾਈਗ੍ਰੇਨ ਦਾ ਦਰਦ ਹੋ ਗਿਆ, ਕਿਸੇ ਦੇ ਮੋਢੇ ਫਰੂ ਫਰੂ ਫਰੀਜ਼ ਹੋ ਗਏ, ਫਿਰ ਕਹਿਣਗੇ ਸ਼ੋਲਡਰ ਫਰੋਜ਼ਨ ਹੋ ਗਿਆ ਜੀ, ਪਤਾ ਨਹੀਂ ਲੱਗਿਆ ਗੋਇਲ ਸਾਹਿਬ ਕੀ ਹੋ ਗਿਆ, ਐਂ ਤਾਂ ਪਤਾ ਨਹੀਂ ਵੀ ਰਾਤ ਨੂੰ ਇੱਕ ਪਾਸੇ ਦੱਬ ਕੇ ਪਏ ਰਹੇ, AC ਚੱਲਦਾ ਰਿਹਾ।
ਹੂੰ
ਨੱਕ 'ਚ ਕਈਆਂ ਦੇ ਹੱਡੀ ਵੱਧ ਜਾਂਦੀ ਹੈ, ਕਹਿੰਦੇ ਜੀ ਇਹਨੂੰ ਸਾਈਨਸ ਹੋ ਗਿਆ, ਅਤੇ ਉਹ ਹੱਡੀ ਦਾ ਆਪਰੇਸ਼ਨ ਕਰਨਾ ਪਊ।
ਹੂੰ
ਆਪਰੇਸ਼ਨ ਕਰਦੇ ਆ, ਉਹ ਫੇਰ ਆ ਜਾਂਦੀ ਹੈ ਥੋੜ੍ਹੀ ਦੇਰ ਬਾਅਦ। ਦਿਮਾਗ ਬੁੱਝ, ਅੱਖਾਂ 'ਚੋਂ ਪਾਣੀ, ਕਈ ਵਾਰੀ ਸਾਹ ਬੰਦਾ ਰਾਤ ਨੂੰ ਪਿਆ ਅਤੇ ਮੂੰਹ ਅੱਡਿਆ, ਮੂੰਹ 'ਚੋਂ ਹੀ ਸਾਹ ਲੈਂਦਾ, ਮੂੰਹ 'ਚੋਂ ਹੀ ਬਾਹਰ, ਨੱਕ ਬੰਦ ਹੋਇਆ ਪਿਆ। ਇਹ ਪ੍ਰੋਬਲਮ ਜਿਹੜੀ ਆ, ਇਹਦੇ ਵਾਸਤੇ ਤਾਂ ਮੈਂ ਤੁਹਾਨੂੰ ਦੱਸ ਦਿੰਦਾ, ਘਰੇਲੂ ਚੀਜ਼ਾਂ ਕੰਮ ਨਹੀਂ ਕਰਨੀਆਂ ਮਿੱਤਰੋ, ਸਿੰਪਲ ਚੀਜ਼ ਕੰਮ ਕਰੂਗੀ।
ਹੂੰ
ਸਾਡੇ ਕੋਲੇ ਬਣਦਾ ਉਹ ਸਾਈਨੋ ਅੰਮ੍ਰਿਤ ਡਰੋਪ।
ਲਗਾਤਾਰ ਆਪਾਂ AC ਦੀ ਬੜੀ ਵਰਤੋਂ ਅੱਜ ਕੱਲ੍ਹ ਕੀਤੀ ਜਾ ਰਹੀ ਹੈ। ਲੋਕ ਜਿੱਥੇ ਆਪਾਂ ਜਾ ਰਹੇ ਹਾਂ, ਇੱਥੇ AC ਲੱਗਿਆ ਹੋਇਆ, ਹੁਣੇ ਬਾਹਰ ਜਾਵਾਂਗੇ ਤਾਂ ਬਹੁਤ ਗਰਮੀ ਹੈ, ਮੀਂਹ ਵੀ ਪੈ ਰਿਹਾ ਮਾੜਾ ਮਾੜਾ, ਪਰ ਹੁੰਮਸ ਅੱਜ ਤਾਂ ਬਹੁਤ ਜ਼ਿਆਦਾ ਹੈਗੀ ਹੈ।
ਹੂੰ ਹੂੰ
ਅਤੇ ਕਿਸ ਤਰ੍ਹਾਂ ਦੇ ਨਾਲ AC ਦੀ ਵਰਤੋਂ ਕਰਨੀ ਚਾਹੀਦੀ ਹੈ ਲੋਕਾਂ ਨੂੰ ਕਿ ਤਾਂ ਜੋ ਥੋੜ੍ਹਾ ਜਿਹਾ ਉਹਨਾਂ ਨੂੰ ਬਿਮਾਰੀਆਂ ਤੋਂ ਵੀ ਬਚਾਇਆ ਜਾ ਸਕੇ ਔਰ ਨਾਲ ਦੀ ਨਾਲ ਗਰਮੀ ਤੋਂ ਵੀ ਰਾਹਤ ਮਿਲੇ, ਔਰ ਕੋਈ ਟਾਈਮ ਇਸ ਤਰ੍ਹਾਂ ਦਾ ਹੋਵੇ ਜਾਂ ਕੋਈ ਲੱਗਦਾ ਤੁਹਾਨੂੰ AC ਦੀ ਵਰਤੋਂ ਘੱਟ ਕੀਤੀ ਜਾਵੇ ਲੋਕਾਂ ਵੱਲੋਂ?
ਦੇਖੋ, AC ਜਿਹੜਾ ਹੈਗਾ, ਇਹ ਇੱਕ ਫੈਸਿਲਿਟੀ ਆ ਸਾਡੇ ਵਾਸਤੇ।
ਹੂੰ
ਹੁਣ ਜੇ ਜੇ ਰੱਬ ਨੇ AC ਚਲਾਉਣਾ ਹੁੰਦਾ ਤਾਂ ਉਹ ਚਲਾਉਂਦਾ ਹੀ ਆ।
ਹੂੰ
ਜਦੋਂ ਰੱਬ AC ਚਲਾਉਂਦਾ, ਫਿਰ ਹੀਟਰ ਲਈ ਫਿਰਦੇ ਆ।
ਹੂੰ
ਮਤਲਬ ਕਹਿਣ ਦਾ ਵੀ ਹਮੇਸ਼ਾ ਰੱਬ ਦੇ ਉਲਟ ਵੀ ਨਾ ਚੱਲਿਆ ਜਾਓ।
ਹੂੰ
ਅਸੀਂ ਵੀ ਕਰਦੇ ਆ। ਮੇਰੇ ਆਫਿਸ 'ਚ ਤੁਸੀਂ ਆਉਂਦੇ ਹੋ, AC ਲੱਗੇ ਹੋਏ ਨੇ, ਗੱਡੀ 'ਚ ਅਸੀਂ ਬੈਠਦੇ ਹਾਂ, AC ਲੱਗਾ ਹੋਇਆ, ਪਰ ਜਦੋਂ ਸਾਨੂੰ ਪਤਾ ਵੀ ਹੁਣ ਅਸੀਂ ਘਰ ਕੋਲੇ ਪਹੁੰਚਣ ਵਾਲੇ ਹਾਂ, ਦਸ ਮਿੰਟ ਪਹਿਲਾਂ ਹੀ AC ਬੰਦ ਕਰ ਦਿਓ, ਥੋੜ੍ਹਾ ਸ਼ੀਸ਼ਾ ਡਾਊਨ ਕਰ ਲਓ, ਤਾਂ ਕਿ ਜਦੋਂ ਅਸੀਂ ਗੱਡੀ 'ਚੋਂ ਬਾਹਰ ਨਿਕਲੀਏ ਤਾਂ ਉਹ ਬਾਹਰਲੇ ਵਾਤਾਵਰਨ ਦਾ ਟੈਂਪਰੇਚਰ ਦਾ ਸਾਡੀ ਬਾਡੀ 'ਤੇ ਪ੍ਰਭਾਵ ਗਲਤ ਨਾ ਹੋਵੇ।
ਹੂੰ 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 ਹੂੰ
ਦਫ਼ਤਰ 'ਚ ਬੈਠੇ ਹਾਂ, AC ਚਲਾਇਆ, ਥੋੜ੍ਹੀ ਦੇਰ ਚਲਾ ਦਿਓ, ਥੋੜ੍ਹੀ ਦੇਰ ਬੰਦ ਕਰ ਦਿਓ, ਫਿਰ ਥੋੜ੍ਹੀ ਦੇਰ ਚਲਾ ਲਓ, ਫਿਰ ਥੋੜ੍ਹੀ ਦੇਰ ਬੰਦ ਕਰ ਲਓ, ਤਾਂ ਕਿ ਉਹਦਾ ਐਟਮੋਸਫੀਅਰ ਜਿਹੜਾ ਉਹ ਤੁਹਾਡੇ ਨਾਲ ਰਹੇ। ਔਰ ਬਹੁਤਾ ਚਿੱਲ AC ਨਾ ਚਲਾਓ, ਤਾਂ ਕਿ ਸਾਨੂੰ ਜਿਹੜਾ ਸਾਡੇ ਗੋਡੇ ਹੀ ਜੁੜ ਜਾਣ, ਮੋਢੇ ਹੀ ਜੁੜ ਜਾਣ, ਕਿਉਂਕਿ ਸਾਡੀ ਬਾਡੀ ਦੇ ਵਿੱਚ ਹੈ ਕੀ ਆ?
ਹੂੰ ਹੂੰ
ਸਾਈਨੋਵਲ ਫਲੂਇਡ ਹੈ।
ਹੂੰ
ਜਦੋਂ ਫਲੂਇਡ ਜੰਮੂਗਾ ਤਾਂ ਨੈਚੁਰਲੀ ਹੈ ਕਿ ਉਹ ਨੁਕਸਾਨ ਸਾਨੂੰ ਸਾਡੀ ਬਾਡੀ ਨੂੰ ਝੱਲਣਾ ਹੀ ਪਊਗਾ। ਇਸ ਕਰਕੇ ਜਿਹੜਾ AC ਆ, ਬਿਲਕੁਲ ਵਰਤੋ, ਚਲਾਓ, ਔਰ ਲੇਕਿਨ ਸਮੇਂ ਤੋਂ ਪਹਿਲਾਂ ਜਿਵੇਂ ਦਫ਼ਤਰ ਚੋਂ ਬਾਹਰ ਨਿਕਲਣਾ ਅੱਧਾ ਘੰਟਾ ਪਹਿਲਾਂ ਬੰਦ ਕਰ ਦਿਓ, ਗੱਡੀ ਚੋਂ ਬਾਹਰ ਨਿਕਲਣਾ ਦਸ ਮਿੰਟ ਪਹਿਲਾਂ ਬੰਦ ਕਰ ਦਿਓ, ਤਾਂ ਇੰਨਾ ਕੁ ਜੇ ਧਿਆਨ ਰੱਖੋ ਤਾਂ AC ਦੇ ਨਜ਼ਾਰੇ ਹੀ ਨਜ਼ਾਰੇ।
ਹੂੰ ਬਿਲਕੁਲ ਗੋਇਲ ਸਾਹਿਬ, ਕਈ ਬੰਦੇ ਹੁੰਦੇ ਆ ਵੀ AC ਚੱਲਦਾ ਹੁੰਦਾ, ਉੱਠਣ ਦੇ ਮਾਰੇ ਬੰਦ ਹੀ ਨਹੀਂ ਕਰਦੇ ਔਰ ਉੱਤੇ ਕੰਬਲ ਲੈ ਲੈਣਗੇ, ਰਜਾਈ ਲੈ ਲੈਣਗੇ, ਪਰ AC ਨਹੀਂ ਬੰਦ ਕਰਨਗੇ, ਯਾਨੀ ਕਿ ਮੌਸਮ ਪੂਰਾ ਚੇਂਜ ਹੀ ਕਰ ਦਿੰਦੇ ਆ।
ਮਤਲਬ ਉਹ ਉਹ ਫਿਰ ਉਹੀ ਲੋਕ ਫਿਰ ਡਾਕਟਰਾਂ ਕੋਲ ਫਿਰਦੇ ਆ, ਕਿਸੇ ਨੂੰ ਐਸਿਡਿਟੀ ਹੋ ਗਈ, ਕਿਸੇ ਨੂੰ ਜੋੜਾਂ 'ਚ ਦਰਦ ਹੋ ਗਿਆ, ਕਿਸੇ ਨੂੰ ਮਾਈਗ੍ਰੇਨ ਦਾ ਦਰਦ ਹੋ ਗਿਆ, ਕਿਸੇ ਦੇ ਮੋਢੇ ਫਰੂ ਫਰੀਜ਼ ਹੋ ਗਏ, ਫਿਰ ਕਹਿਣਗੇ ਸ਼ੋਲਡਰ ਫਰੋਜ਼ਨ ਹੋ ਗਿਆ ਜੀ, ਪਤਾ ਨਹੀਂ ਲੱਗਿਆ ਗੋਇਲ ਸਾਹਿਬ ਕੀ ਹੋ ਗਿਆ, ਐਂ ਤਾਂ ਪਤਾ ਨਹੀਂ ਵੀ ਰਾਤ ਨੂੰ ਇੱਕ ਪਾਸੇ ਦੱਬ ਕੇ ਪਏ ਰਹੇ, AC ਚੱਲਦਾ ਰਿਹਾ। ਮਤਲਬ ਇਹ ਜਿਹੜੀਆਂ ਚੀਜ਼ਾਂ ਨੇ ਇਹ ਛੋਟੀਆਂ ਛੋਟੀਆਂ ਗੱਲਾਂ ਨੇ, ਬਾਕੀ ਤੁਹਾਡੀ ਮਰਜ਼ੀ ਆ ਮਿੱਤਰੋ, ਤੁਹਾਡਾ AC ਆ, ਬਿੱਲ ਤੁਸੀਂ ਭਰਨਾ, ਸਰੀਰ ਤੁਹਾਡਾ। ਸਾਡੇ ਵਰਗਿਆਂ ਨੇ ਜਕੜਾ ਮਾਰ ਕੇ ਚਲੇ ਜਾਣਾ ਪਹਿਲਾਂ, ਸਾਡੇ ਵਰਗੇ ਧੁਰੰਦਰ ਪਤਾ ਨਹੀਂ ਕਿੰਨੇ ਕੁ ਆਏ ਕਿੰਨੇ ਕੁ ਚਲੇ ਗਏ। ਜੇ ਤੁਸੀਂ ਕਰ ਲਓਗੇ ਤੁਹਾਡਾ ਬਚਾਓ ਰਹੂਗਾ, ਤੰਦਰੁਸਤ।
ਬਿਲਕੁਲ ਗੋਇਲ ਸਾਹਿਬ, ਆਪਾਂ ਗੱਲ ਕਰ ਰਹੇ ਸੀ ਹੁਣੇ AC ਦੀ ਗੱਲ ਕਰ ਰਹੇ ਹਾਂ। ਪਹਿਲਾਂ ਹੁੰਦਾ ਸੀ ਜਦੋਂ ਸਿਆਲ ਆਉਂਦਾ ਸੀ ਤਾਂ ਜ਼ੁਕਾਮ ਦੀ ਪ੍ਰੋਬਲਮ ਹੁੰਦੀ ਸੀ, ਕਫ ਦੀ ਪ੍ਰੋਬਲਮ ਹੁੰਦੀ ਸੀ, ਨਿੱਛਾਂ ਲੱਗ ਜਾਂਦੀਆਂ ਸੀ, ਕਈ ਵਾਰੀ ਕੰਨ ਵਿੱਚ ਵੀ ਟੀ ਟੀ ਦੀ ਆਵਾਜ਼ ਆਉਂਦੀ ਹੈ ਹਨਾ। ਪਰ ਅੱਜ ਦੇ ਟਾਈਮ ਦੇ ਵਿੱਚ ਆਪਾਂ ਦੇਖ ਰਹੇ ਹਾਂ ਗਰਮੀ ਦੇ ਵਿੱਚ ਵੀ ਸੇਮ ਪ੍ਰੋਬਲਮਸ ਲੋਕਾਂ ਨੂੰ ਆ ਰਹੀਆਂ, ਕਫ ਬਹੁਤ ਜ਼ਿਆਦੀ ਹੈ। ਤੇ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਲਈ ਕੀ ਨੁਸਖੇ ਹੈਗੇ ਆ ਜਾਂ ਕੀ ਕਿਸ ਤਰ੍ਹਾਂ ਦੀਆਂ ਦਵਾਈਆਂ ਉਹਨਾਂ ਨੂੰ ਲੈ ਜਾਣੀਆਂ ਚਾਹੀਦੀਆਂ?
ਦੇਖੋ, ਪਹਿਲੀ ਗੱਲ ਤਾਂ ਜਿਨ੍ਹਾਂ ਨੂੰ ਕਫ cold ਦੀ ਸ਼ਿਕਾਇਤ ਰਹਿੰਦੀ ਆ, ਨੱਕ 'ਚ ਕਈਆਂ ਦੇ ਹੱਡੀ ਵੱਧ ਜਾਂਦੀ ਹੈ, ਕਹਿੰਦੇ ਜੀ ਇਹਨੂੰ ਸਾਈਨਸ ਹੋ ਗਿਆ ਤੇ ਉਹ ਹੱਡੀ ਦਾ ਆਪਰੇਸ਼ਨ ਕਰਨਾ ਪਊ। ਆਪਰੇਸ਼ਨ ਕਰਦੇ ਆ ਉਹ ਫੇਰ ਆ ਜਾਂਦੀ ਹੈ ਥੋੜੀ ਦੇਰ ਬਾਅਦ। ਹੱਡੀ ਹੁੱਡੀ ਕੋਈ ਨਹੀਂ ਹੁੰਦੀ, ਉਹ ਇੱਕ ਮਾਸ ਦਾ ਟੁਕੜਾ ਜਿਹੜਾ ਜਿਹੜਾ ਮਤਲਬ ਕਿ ਫੁੱਲ ਜਾਂਦਾ, ਸੁੱਜ ਜਾਂਦਾ, ਵੱਧ ਜਾਂਦਾ ਔਰ ਹਾਰਡ ਹੋ ਜਾਂਦਾ।
ਹੂੰ
ਉਹਦੇ ਨਾਲ ਹਰ ਵਕਤ ਨੱਕ ਬੁੱਝ, ਦਿਮਾਗ ਬੁੱਝ, ਅੱਖਾਂ 'ਚੋਂ ਪਾਣੀ, ਕਈ ਵਾਰੀ ਸਾਹ ਬੰਦਾ ਰਾਤ ਨੂੰ ਪਿਆ ਤੇ ਮੂੰਹ ਅੱਡਿਆ, ਮੂੰਹ 'ਚੋਂ ਹੀ ਸਾਹ ਲੈਂਦਾ, ਮੂੰਹ 'ਚੋਂ ਹੀ ਬਾਹਰ, ਨੱਕ ਬੰਦ ਹੋਇਆ ਪਿਆ। ਇਹ ਪ੍ਰੋਬਲਮ ਜਿਹੜੀ ਆ, ਇਹਦੇ ਵਾਸਤੇ ਤਾਂ ਮੈਂ ਤੁਹਾਨੂੰ ਦੱਸ ਦਿੰਦਾ, ਘਰੇਲੂ ਚੀਜ਼ਾਂ ਕੰਮ ਨਹੀਂ ਕਰਨੀਆਂ ਮਿੱਤਰੋ, ਸਿੰਪਲ ਚੀਜ਼ ਕੰਮ ਕਰੂਗੀ। ਸਾਡੇ ਕੋਲੇ ਬਣਦਾ ਉਹ ਸਾਈਨੋ ਅੰਮ੍ਰਿਤ ਡ੍ਰੌਪ ਆ, ਇੱਦਾਂ ਦੀ ਸ਼ੀਸ਼ੀ ਆ, ਇਹ ਤਾਂ ਖੈਰ ਨਾਭੀ ਟੱਚ ਤੇਲ ਆ, ਉਹ ਵੀ ਇੱਦਾਂ ਦੀ ਉਹ ਸ਼ੀਸ਼ੀ ਆ ਜਿਹਦੇ ਵਿੱਚ ਅਸੀਂ ਬਣਾਉਂਦੇ ਆ ਸਾਈਨੋ ਅੰਮ੍ਰਿਤ ਡ੍ਰੌਪ। ਉਹ ਐਂ ਲੈਣਾ, ਦੋ ਬੂੰਦਾਂ ਇੱਧਰ, ਦੋ ਬੂੰਦਾਂ ਇੱਧਰ ਪਾਓ, ਬਿਲਕੁਲ ਠੀਕ। ਫਿਰ ਇੱਕ ਭਸਮ ਬਣਦੀ ਆ ਸਾਡੀ, ਜਿਹਨੂੰ ਅਸੀਂ ਨਕਸੀਰ ਭਸਮ ਕਹਿੰਦੇ ਆ, ਉਹ ਵੀ ਜਿਹੜੀ ਸਾਈਨੋ ਅੰਮ੍ਰਿਤ ਭਸਮ ਹੈ ਸਾਡੀ, ਉਹ ਉਹਨੂੰ ਐ ਨੱਕ ਤੇ ਮਲਣਾ ਮਾੜਾ ਜਿਹਾ, ਨੱਕ ਖੁੱਲ ਜਾਂਦਾ। ਔਰ ਐ ਨਹੀਂ ਹੈ ਕਿ ਫਾਰ the time ਖੁੱਲਦਾ, ਜੇ ਲਗਾਤਾਰ ਕਰ ਲਿਆ ਪੱਕਾ ਹੀ ਕੰਮ ਹੋ ਜਾਂਦਾ। ਤੇ ਇੱਕ ਅਸੀਂ ਇਹਦੇ ਲਈ ਜਿਵੇਂ ਛਿੱਕਾਂ ਲੱਗਦੀਆਂ ਨੇ, ਇੱਕ ਸਾਡਾ ਪਾਊਡਰ ਆਉਂਦਾ ਬ੍ਰਿਧੀ ਅੰਮ੍ਰਿਤ, ਉਹਦੇ ਨਾਲ ਅਸੀਂ ਕਸ਼ਮੀਰੀ ਹਨੀ ਦਿੰਦੇ ਹਾਂ। ਹੁਣ ਕਸ਼ਮੀਰੀ ਹਨੀ ਜਿਹੜਾ ਹੈਗਾ ਨਾ, ਇਹ ਇਹ ਨਾਮ ਦਾ ਕਸ਼ਮੀਰੀ ਹਨੀ ਨਹੀਂ ਹੈ। ਇਹਨੂੰ ਤੁਸੀਂ ਫਰਿੱਜ 'ਚ ਰੱਖ ਦਿਓ, ਜੰਮੂਗਾ ਨਹੀਂ, ਐਂ ਪਾਣੀ ਵਾਂਗੂ ਰਹੂਗਾ।
ਹੂੰ
ਤੇ ਇਹ ਇੱਕ ਇਸ ਤਰ੍ਹਾਂ ਦੀ ਚੀਜ਼ ਆ ਕਸ਼ਮੀਰੀ ਹਨੀ, ਜਦੋਂ ਅਸੀਂ ਇਹਦੇ 'ਚ ਪਾ ਕੇ ਨਾ ਬੰਦੇ ਨੂੰ ਦਿੰਦੇ ਆ ਬ੍ਰਿਧੀ ਅੰਮ੍ਰਿਤ, ਰਾਤ ਨੂੰ ਵੀ ਸੌਣ ਲੱਗੇ ਚੱਟ ਕੇ ਸੌਂ ਜਾ, ਤਾਂ ਸਵੇਰੇ ਉੱਠ ਕੇ ਜਦੋਂ ਕਹਿੰਦਾ ਵੀ thank you Goyal ਸਾਹਿਬ, ਅੱਜ ਕਮਾਲ ਹੀ ਹੋ ਗਿਆ, ਨਾ ਛਿੱਕਾਂ ਆਈਆਂ ਨਾ ਨੱਕ ਬੁੱਝ ਹੋਇਆ, ਕੁਛ ਵੀ ਨਹੀਂ, ਇੰਨੀ ਵਧੀਆ ਚੀਜ਼ ਨੇ। ਕੁਛ ਇਹੋ ਜਿਹੀਆਂ ਦੋ ਚਾਰ ਚੀਜ਼ਾਂ ਦੇ ਦਿੰਦੇ ਆ, ਜਿਹੜਾ ਨੱਕ ਦਾ ਨਜ਼ਲਾ, ਜ਼ੁਕਾਮ ਹੈ, ਰੇਸ਼ਾ ਡਿੱਗਦਾ, ਅਸਥਮੇ ਦੀ ਪ੍ਰੋਬਲਮ ਰਹਿੰਦੀ ਹੈ ਕਈਆਂ ਨੂੰ, ਸਾਹ ਫੁੱਲਦਾ, ਸਾਹ ਚੜ੍ਹਦਾ, ਇਹ ਸਾਰੀਆਂ ਚੀਜ਼ਾਂ ਵਿੱਚੋਂ ਦੋ ਤਿੰਨ ਦਵਾਈਆਂ ਬਣਾਈਆਂ ਨੇ ਸਾਡੇ ਵੈਦ ਜੀ ਨੇ, ਉਹ ਦੇ ਦਿੱਤੀਆਂ ਨੇ, ਕਮਾਲ ਦੇ ਰਿਜ਼ਲਟ।